ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਅਮਲ ਦੇਖੀ। ਛੱਡ ਦੋ ਭਾਜੀ, ਭਾਈ ਛੱਡ, ਭਾਈ ਛੱਡ ਦੋ, ਸਾਈਡ ਹੋ ਜਾਓ। ਆਰਾਮ ਨਾਲ। ਕਿਹਦਾ ਏ?
ਕੀ ਗੱਲਬਾਤ ਹੋਈ ਹੈ ਤੁਹਾਡੇ ਬੱਚੇ ਦੇ? ਜਾਣਕਾਰੀ ਮੁਤਾਬਕ ਪਤਾ ਲੱਗਾ ਵੀ ਤੁਹਾਡੇ ਬੱਚੇ ਤੇ ਹਮਲਾ ਕੀਤਾ।
ਸਾਡੇ ਬੱਚੇ ਦੇ ਪਿੱਛੇ ਤੇ ਬਾਹਰ ਕਰਿਆ ਉਹਨੇ, ਕੋਈ ਗੱਲਬਾਤ ਨਹੀਂ ਸੀ, ਕੋਈ ਲੜਾਈ ਨਹੀਂ ਝਗੜਾ।
ਕੀ ਨਾਂ ਤੁਹਾਡੇ ਬੱਚੇ ਦਾ ਨਾਂ ਕੀ ਆ?
ਤਰਨਦੀਪ ਸਿੰਘ।
ਕੀ ਪਹਿਲਾਂ ਵੀ ਰੰਜਿਸ਼ ਚੱਲਦੀ ਸੀ ਜਿਹੜੇ ਬੱਲਿਆਂ ਵੱਲੋਂ ਕੀਤਾ ਗਿਆ ਕੰਮ ਇਹ?
ਨਹੀਂ ਜੀ, ਪਹਿਲੇ ਤੋਂ ਇਹਨੇ ਮੋਟਰ ਪਰ ਜਾ ਕੇ ਇਹ ਕਿਹਾ ਵੀ ਮੈਂ ਮੈਂ ਤੈਨੂੰ ਦੇਖ ਲੂੰਗਾ। ਇਹ ਮੋਟਰ ਪਰ ਦਾਰੂ ਪੀ ਕੇ ਗਿਆ ਉਹਨਾਂ ਤੇ ਜਿੱਥੇ ਕੰਮ ਕਰਦਾ ਤਾਂ ਆਪਣੇ ਘਰ ਦੇ ਮੋਟਰ ਪਰ, ਉੱਥੇ ਰੱਜ ਕੇ ਦਾਰੂ ਪੀ ਕੇ ਉਹਨੇ ਕਿਹਾ, ਕਹਿੰਦੇ ਵੀ ਧੱਕਾ ਮਾਰਿਆ ਮੁੰਡੇ ਨੂੰ, ਉਹ ਭ- ਭਤੀਜੇ ਨੂੰ ਜਿਨ੍ਹਾਂ ਦਾ ਕੰਮ ਕਰਦਾ ਤਾਂ।
ਹੂੰ ਹੂੰ ਤੁਹਾਡੇ ਮੁੰਡੇ ਨੂੰ ਧੱਕਾ ਮਾਰਿਆ? ਹੂੰ ਹੂੰ
ਉਹ ਕਹਿੰਦਾ ਵੀ ਤੂੰ ਕਨਵਰ ਇੱਕਣਾ ਕਿਉਂ ਧੱਕਾ ਮਾਰਦਾ, ਵੀ ਇੱਕਣਾ ਗਲਤ ਗੱਲ ਹੈ, ਵੀ ਤੇਰੀ ਪੀਤੀ ਤੂੰ ਇੱਕਣਾ ਨਹੀਂ ਕਿਸੇ ਦੇ ਮੋਟਰ ਪਰ ਆ ਕੇ ਧੱਕਾ ਮਾਰ ਸਕਦਾ ਜੀ।
ਹੂੰ ਹੂੰ
ਉਹਨੇ ਫਿਰ ਕਹਿੰਦਾ ਮੈਂ ਤੈਨੂੰ ਦੇਖ ਲੂੰਗਾ।
ਅੱਛਾ,
ਬਸ ਉਹਦੇ ਬਾਅਦ ਉਹਨੇ ਜੀਜਾ ਜੀ ਕੱਢਦਾ ਰਿਹਾ। ਮੈਂ ਤਿੰਨਾਂ ਨੂੰ ਦੇ ਸੋਨੂੰ ਕਨੌਰੀਆ ਜੀ।
ਕੌਣ ਬੰਦਾ ਸੀ ਉਹ ਜਿਹਨੇ ਜਿਹਨੇ ਤੁਹਾਡੇ ਬੱਚੇ ਨਾਲ ਇੱਦਾਂ ਦਾ? ਉਹ ਤੁਹਾਡੇ ਪਿੰਡ ਦਾ ਹੀ ਰਹਿਣ ਵਾਲਾ?
ਹਾਂਜੀ, ਇਸ ਲਾਈਨ ਪਰ ਜੀ।
ਕਿਹੜਾ ਪਿੰਡ ਆ ਇਹ? ਕਿ ਅਹ, ਤ-
ਸਾਨੂੰ ਬਹੁਤ ਖਤਰਾ ਸੀ, ਦਰਵਾਜ਼ਾ ਲਾ ਕੇ ਰੱਖਦੇ ਸੀ ਸਾਰੀ ਦਿਹਾੜੀ।
ਪਹਿਲਾਂ ਵੀ ਇੱਦਾਂ ਦੇ ਕੰਮ ਕਰਦਾ ਰਿਹਾ ਉਹ ਬੰਦਾ?
ਹਾਂਜੀ, ਆਪਣੇ ਮਾਂ ਬਾਪਾ ਗੱਲ ਤਿੰਨਾਂ ਗੱਲ ਹੋਇਆ ਪਿੰਡ,
ਤੁਹਾਡੇ ਨਾਲ ਤੁਹਾਡੇ ਦੇ ਨਾਲ ਰੰਜਿਸ਼ ਕਿਸ ਚੀਜ਼ ਦੀ ਸੀ ਉਹਦੀ?
ਸਾਡੇ ਕੋਈ ਰਸਤੇ ਤੇ
ਤੇ ਤੁਹਾਡੇ ਬੱਚੇ ਤੇ ਕਿਉਂ ਹਮਲਾ ਕੀਤਾ, ਕੁਝ ਪਤਾ ਲੱਗਿਆ ਇਸ ਚੀਜ਼ ਦਾ?
ਨਹੀਂ ਜੀ। ਉਹਨੇ ਸਾਜ਼ਿਸ਼ ਚੋਰੀ ਤੇ ਕਰੀ ਵੀ ਮਤਲਬ ਪਿੱਛੇ ਤੇ ਹਮਲਾ ਕਰਿਆ। ਗੱਲ ਕੋਈ ਵੀ ਨਹੀਂ, ਨਾ ਕੋਈ ਲੜਾਈ ਹੋਈ ਨਾ ਝਗੜਾ, ਬਸ ਤੂੜੀ ਬਾਰੇ ਬੁਲਾਇਆ ਵੀ ਤੇਰੀ ਗੱਲ ਕਰਾ ਦਿੰਦੇ, ਇਹ ਨਹੀਂ ਪਤਾ ਵੀ ਕਿਹਨੇ ਫੋਨ ਕਰਿਆ।
ਹੂੰ
ਉੱਥੇ ਤਿੰਨ ਚਾਰ ਬੰਦੇ ਤੇ।
ਬੱਚਾ ਠੀਕ ਆ ਤੁਹਾਡਾ ਹੁਣ?
ਬੱਚੇ ਜੀ ਆਪਰੇਸ਼ਨ ਤੇ ਬਾਹਰ ਸੀਰੀਅਸ ਸੀ।
ਕਿੱਥੇ, ਚੰਡੀਗੜ੍ਹ ਆ?
ਹਾਂਜੀ, ਪੀਜੀ।
ਤੇ ਕੀ ਕਹਿੰਦੇ ਡਾਕਟਰਾਂ ਨੇ, ਦੱਸਿਆ ਕੁਛ?
ਨਹੀਂ ਡਾਕਟਰ ਜੀ ਸਵੇਰ ਦਾ ਤੋਂ ਕਹਿਣਾ ਨਹੀਂ ਕਰੇ ਹੁਣ ਆਪਰੇਸ਼ਨ।
ਡਾਕਟਰਾਂ ਨੇ ਜੀ ਏਦਾਂ ਬੋਲਿਆ, ਕਹਿੰਦੇ ਵੀ ਜੇ ਤਾਂ ਖੂਨ ਜੇ ਤਾਂ ਵੀ ਖੂਨ।
ਹਾਂ ਹਾਂ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਸਰ, ਇੱਕ ਤੇਜ਼ਧਾਰ ਹਥਿਆਰ ਦੇ ਨਾਲ ਅਜੇ ਪਿੰਡ ਸਲੇਮਪੁਰ ਦੇ ਵਿੱਚ ਇੱਕ ਵਿਅਕਤੀ ਤੇ ਹਮਲਾ ਕੀਤਾ ਗਿਆ ਸੀ, ਨੌਜਵਾਨ ਤੇ। ਕੀ ਕਹਿਣਾ ਸਰ, ਉਸ ਬੰਦੇ ਨੂੰ ਅਰੈਸਟ ਕਰ ਲਿੱਤਾ ਗਿਆ ਸੀ, ਉਹਦੇ ਕਾਰਵਾਈ ਕੀਤੀ ਗਈ ਸੀ?
ਇਹ ਬਾਈ ਚਾਰ ਚੌਵੀ ਦੀ ਸ਼ਾਮ ਵੇਲੇ ਸੁਖਜਿੰਦਰ ਸਿੰਘ ਕਨੌੜੀਏ ਨੇ ਆਪਣੇ ਹੱਥ 'ਚ ਫੜੀ ਕਿਰਚਾਂ ਦੇ ਜਿਹੜੇ ਵਾਰ ਹੈ ਉਹ ਕਰਨਦੀਪ ਸਿੰਘ ਦੇ ਕੀਤੇ ਸੀ। ਪਹਿਲਾਂ ਜਿਹੜਾ ਕਰਨਦੀਪ ਸਿੰਘ ਸੀ ਇਹਦਾ ਯਾਰ ਦੋਸਤ ਸੀਗਾ, ਬਾਅਦ ਚੋਂ ਇਹਦੀ ਆਪਸ ਵਿੱਚ ਅਣਬਣ ਹੋ ਗਈ ਸੀ, ਜਿਸ ਕਰਕੇ ਇਹਦੇ ਨਾਲ ਰੰਜਿਸ਼ ਰੱਖਦਾ ਸੀਗਾ। ਇਹਦੇ ਦੋ ਵਾਰ ਕੀਤੇ ਸੀਗੇ ਬੱਖੀ ਤੇ, ਤੇ ਇਹਦਾ ਜਿਹੜੀ ਕਿਰਚ ਹੈਗੀ ਦੂਜੇ ਵਾਰ ਦੇ ਵਿੱਚ ਜਿਹੜੀ ਕਿਰਚ ਹੈ ਉਹ ਬੱਖੀ ਦੇ ਵਿੱਚ ਹੀ ਰਹਿ ਗਈ ਸੀ। ਇਹਨੂੰ ਜਿਹੜਾ ਗੰਭੀਰ ਹਾਲਤ ਵਿੱਚ ਹੈ ਪਹਿਲਾਂ ਮੋਰਿੰਡੇ ਹਸਪੀਟਲ ਦਾਖਲ ਕਰਾਇਆ ਗਿਆ ਸੀ, ਫਿਰ ਇਹਨੂੰ ਪੀਜੀਆਈ ਰੈਫਰ ਕਰ ਦਿੱਤਾ ਸੀ, ਜੋ ਇਸ ਦੇ ਪਿਤਾ ਇਕਬਾਲ ਸਿੰਘ ਦੇ ਬਿਆਨ ਤੇ ਸੁਖਜਿੰਦਰ ਕਨੌੜੀਏ ਦੇ ਖਿਲਾਫ ਤਿੰਨ ਸੌ ਸੱਤ, ਤਿੰਨ ਸੌ ਚੌਵੀ, ਪੰਜ ਸੌ ਛੇ ਆਈਪੀਸੀ ਤਹਿਤ ਐਫ I R ਦਰਜ ਕੀਤੀ ਗਈ ਹੈ ਅਤੇ ਜਿਹੜਾ ਦੋਸ਼ੀ ਨੂੰ ਹੈ ਉਹ ਗ੍ਰਿਫਤਾਰ ਕਰ ਲਿਆ।
ਸਰ, ਕਿੰਨੇ ਸਮੇਂ ਦੇ ਵਿੱਚ ਜਿਹੜਾ ਦੋਸ਼ੀ ਹੈ ਫੜ ਲਿੱਤਾ ਗਿਆ ਸੀ?
ਤੇ ਚੌਵੀ ਘੰਟੇ ਦੇ ਵਿੱਚ ਵਿੱਚ ਜਿਹੜਾ ਦੋਸ਼ੀ ਨੂੰ ਅਸੀਂ ਮੁਕੱਦਮਾ ਦਰਜ ਹੋਣ ਤੋਂ ਬਾਅਦ ਗ੍ਰਿਫਤਾਰ ਕਰ ਲਿਆ।
ਇਹ ਤੇ ਪਹਿਲਾਂ ਵੀ ਕੋਈ ਮੁਕੱਦਮੇ
ਇਸ ਤੇ ਪਹਿਲਾਂ ਵੀ ਮੁਕੱਦਮੇ ਚੱਲਦੇ ਨੇ, ਜਿਨ੍ਹਾਂ ਦੇ ਵਿੱਚੋਂ ਇਹ ਬਰੀ ਹੋ ਚੁੱਕਿਆ।
ਉਹਨਾਂ ਤੋਂ ਬਰੀ ਹੋਈ ਸੀ?
ਹਾਂਜੀ ਹਾਂਜੀ।
ਤੇ ਕੀ ਸਰ, ਇਹ ਨਸ਼ੇ ਦਾ ਸੇਵਨ ਕਰਨ ਦਾ ਆਦੀ ਸੀ ਇਹ ਵਿਅਕਤੀ ਜਿਹੜਾ ਜਿਹਨੇ ਵੱਲੋਂ ਏਦਾਂ ਦੀ ਵਾਰਦਾਤ ਕੀਤੀ ਗਈ?
ਨਹੀਂ ਜੀ, ਨਸ਼ੇ ਦੇ ਸੇਵਨ ਕਰਨ ਬਾਰੇ ਤਾਂ ਸਾਡੇ ਕੋਲ ਕੋਈ ਜਿਹੜੀ ਹੈ ਮਤਲਬ ਪੁਖਤਾ ਜਾਣਕਾਰੀ ਨਹੀਂ ਹੈਗੀ, ਪਰ ਜਾਣੀ ਇਹ ਕ੍ਰਿਮੀਨਲ ਨੇਚਰ ਦਾ ਬੰਦਾ ਹੈਗਾ।
ਕੀ ਸਰ, ਇਹਦੀ ਰਿਮਾਂਡ ਨੂੰ ਵੀ ਹਾਸਲ ਕੀਤਾ ਜਾਵੇਗਾ ਜੀ?
ਹਾਂ ਜੀ, ਅੱਜ ਅਦਾਲਤ ਵਿੱਚ ਇਹਨੂੰ ਪੇਸ਼ ਕੀਤਾ ਜਾਵੇਗਾ ਤੇ ਇਹਦਾ ਰਿਮਾਂਡ ਜਿਹੜਾ
ਜਿਹੜਾ ਦੂਸਰਾ ਜਿਹਦੇ ਤੇ ਹਮਲਾ ਕੀਤਾ ਉਹ ਵਿਅਕਤੀ ਠੀਕ ਹੈ ਜੀ, ਨੌਜਵਾਨ?
ਹਾਂ, ਉਹਦਾ ਬੰਦੇ ਦਾ ਆਪਰੇਸ਼ਨ ਹੋ ਗਿਆ ਤੇ ਕਿਰਚ ਜਿਹੜੀ ਹੈ ਡਾਕਟਰ ਸਾਹਿਬ ਨੇ ਉਹਦੀ ਬੱਖੀ ਚੋਂ ਕੱਢ ਲਈ ਹੈ। ਇਹ ਬੰਦਾ ਹੁਣ ਠੀਕ ਹੈ, ਠੀਕ ਹੈ ਹਾਲਤ ਵਿੱਚ।
ਧੰਨਵਾਦ।